ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਉਹ 'ਚ ਏਐਸਆਈ ਮੰਗਤ ਰਾਮ ਮੌਕੇ 'ਤੇ ਗਿਆ ਸੀਗਾ ਤੇ ਉਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਇਹਨੇ ਮੌਕੇ 'ਤੇ ਸਹੀ ਡਿਊਟੀ ਨਹੀਂ ਕੀਤੀ ਔਰ ਅਸੀਂ ਤੇਈ ਗਿਆਰਾਂ ਨੂੰ ਇਹਨੂੰ ਸਸਪੈਂਡ ਕੀਤਾ ਸੀਗਾ ਤੇ ਵਾਕਈ ਹੀ ਇਹਨੇ ਆਪਣੀ ਡਿਊਟੀ 'ਚ ਲਾਪਰਵਾਹੀ ਵਰਤੀ ਸੀ ਤੇ ਉਹਦੇ ਤਹਿਤ ਜਿਹੜਾ ਹੈਗਾ ਅੱਜ ਅਸੀਂ ਇਹਨੂੰ ਮਹਿਕਮੇ ਤੋਂ ਬਰਖਾਸਤ ਕਰ ਦਿੱਤਾ ਹੈਗਾ। ਔਰ ਇਹਦੇ ਨਾਲ ਜਿਹੜੇ ਦੋ ਪੀਸੀਆਰ ਦੇ ਮੁਲਾਜ਼ਮ ਮੌਕੇ 'ਤੇ ਗਏ ਸੀਗੇ, ਅਹ ਕਿਉਂਕਿ ਪੀਸੀਆਰ ਜਦੋਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਆਉਂਦੀ ਹੈ ਤੇ ਪੀਸੀਆਰ ਮੌਕੇ ਪਰ ਜਿਹੜੀ ਹੈਗੀ ਆ ਉਹ ਜਾਂਦੀ ਆ, ਔਰ ਉਹਨਾਂ ਦੀ ਵੀ ਅਣਗਹਿਲੀ ਡਿਊਟੀ 'ਚ ਵਰਤਣ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਆ ਉਹ ਖੋਲ੍ਹ ਦਿੱਤੀ ਗਈ।
ਬੀਤੇ ਦਿਨ ਵੈਸਟ ਹਲਕੇ ਦੇ ਵਿੱਚ ਤੇਰਾਂ ਸਾਲ ਦੀ ਬੱਚੀ ਦੀ ਹੱਤਿਆ ਦੇ ਮਾਮਲੇ ਦੇ ਵਿੱਚ ਪਰਿਵਾਰ ਵੱਲੋਂ ਡਿਊਟੀ ਅਫਸਰ ਦੀ ਅ, ਜਿਹੜੀ ਅਣਗਹਿਲੀ ਪਾਏ ਜਾਣ ਤੇ ਅ, ਉਹਨੂੰ ਉਸ ਨੂੰ ਡਿਸਮਿਸ ਕਰਨ ਦੀ ਜਿਹੜੀ ਹੈ ਗੱਲ ਰੱਖੀ ਗਈ ਸੀ, ਤਾਂ ਹੁਣ ਜਿਹੜਾ ਡਿਸਮਿਸ ਕਰ ਦਿੱਤਾ ਗਿਆ ਹੈਗਾ ਔਰ ਮਾਮਲੇ 'ਚ ਹੁਣ ਤੱਕ ਕੀ ਅਪਡੇਟ ਹੈ, ਉਸ ਲਈ ਸਾਡੇ ਨਾਲ ਏਡੀਸੀਪੀ ਹਰਿੰਦਰ ਸਿੰਘ ਗਿੱਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਐਸਪੀ ਸਾਹਿਬ, ਕੀ ਹੁਣ ਤੱਕ ਮਾਮਲੇ 'ਚ ਅਪਡੇਟ ਆਈ ਹੈ ਕਿ ਜਾਂਚ ਕਿੱਥੇ ਤੱਕ ਪਹੁੰਚੀ, ਡਿਸਮਿਸ ਦੀ ਜਿਹੜੀ ਗੱਲ ਆ ਉਹ ਕੀ ਅਣਗਹਿਲੀ ਹੈ, ਪੂਰੀ ਗੱਲਬਾਤ ਆ।
ਅਹ ਜਿੱਦਾਂ ਤੁਹਾਨੂੰ ਪਹਿਲਾਂ ਪਤਾ ਜੀ, ਅਹ ਸਾਡੇ ਬਸਤੀ ਬਾਵਾ ਖੇਲ ਥਾਣੇ ਦੇ ਅੰਤਰਗਤ ਜਿਹੜਾ ਹੈਗਾ ਇੱਕ ਮੁਕੱਦਮਾ ਨੰਬਰ ਦੋ ਸੌ ਤੀਹ ਡੇਟਡ ਤੇਈ ਗਿਆਰਾਂ ਪੱਚੀ ਨੂੰ ਅ, ਕਤਲ ਤੇ ਪੋਸਕੋ ਦੇ ਤਹਿਤ ਦਰਜ ਹੋਇਆ ਸੀਗਾ। ਉਹਦੇ ਵਿੱਚ ਅ, ਜਦੋਂ ਸਾਨੂੰ ਇਨਫੋਰਮੇਸ਼ਨ ਆਈ ਸੀ, ਉਹ 'ਚ ਏਐਸਆਈ ਮੰਗਤ ਰਾਮ ਮੌਕੇ 'ਤੇ ਗਿਆ ਸੀਗਾ ਤੇ ਉਦੋਂ ਇਨੀਸ਼ੀਅਲ ਸਟੇਜ ਦੇ ਉੱਤੇ ਇਹ ਗੱਲ ਸਾਹਮਣੇ ਆਈ ਸੀ ਵੀ ਇਹ ਇਹਨੇ ਮੌਕੇ 'ਤੇ ਸਹੀ ਡਿਊਟੀ ਨਹੀਂ ਕੀਤੀ ਔਰ ਅਸੀਂ ਤੇਈ ਗਿਆਰਾਂ ਨੂੰ ਇਹਨੂੰ ਸਸਪੈਂਡ ਕੀਤਾ ਸੀਗਾ। ਔਰ ਉਦੋਂ ਬਾਅਦ ਅ, ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜੀ ਡੂੰਘਾਈ ਨਾਲ ਇਹਦੀ ਜਦੋਂ ਇਹ ਮੈਟਰ ਨੂੰ ਇਨਕੁਆਇਰ ਕੀਤਾ ਗਿਆ ਤੇ ਵਾਕਈ ਹੀ ਇਹਨੇ ਆਪਣੀ ਡਿਊਟੀ 'ਚ ਲਾਪਰਵਾਹੀ ਵਰਤੀ ਸੀ ਤੇ ਉਹਦੇ ਤਹਿਤ ਜਿਹੜਾ ਹੈਗਾ ਅੱਜ ਅਸੀਂ ਇਹਨੂੰ ਮਹਿਕਮੇ ਤੋਂ ਬਰਖਾਸਤ ਕਰ ਦਿੱਤਾ ਹੈਗਾ। ਔਰ ਇਹਦੇ ਨਾਲ ਜਿਹੜੇ ਦੋ ਪੀਸੀਆਰ ਦੇ ਮੁਲਾਜ਼ਮ ਮੌਕੇ 'ਤੇ ਗਏ ਸੀਗੇ, ਅਹ ਕਿਉਂਕਿ ਪੀਸੀਆਰ ਜਦੋਂ ਇੱਕ ਸੌ ਬਾਰਾਂ 'ਤੇ ਕੰਪਲੇਂਟ ਆਉਂਦੀ ਹੈ ਤੇ ਪੀਸੀਆਰ ਮੌਕੇ ਪਰ ਜਿਹੜੀ ਹੈਗੀ ਆ ਉਹ ਜਾਂਦੀ ਆ, ਔਰ ਉਹਨਾਂ ਦੀ ਵੀ ਅਣਗਹਿਲੀ ਡਿਊਟੀ 'ਚ ਵਰਤਣ ਕਰਕੇ ਉਹਨਾਂ ਨੂੰ ਸਸਪੈਂਡ ਕੀਤਾ ਗਿਆ ਤੇ ਉਹਨਾਂ ਦੀ ਡਿਪਾਰਟਮੈਂਟ ਇਨਕੁਆਇਰੀ ਜਿਹੜੀ ਹੈਗੀ ਆ ਉਹ ਖੋਲ੍ਹ ਦਿੱਤੀ ਗਈ ਹੈ।
ਤਾਂ ਬਿਲਕੁਲ, ਹੁਣ ਅ, ਜਾਂਚ 'ਚ ਕੀ ਅਪਡੇਟ ਪਹੁੰਚੀ ਹੈਗੀ ਹੈ? ਰਿਮਾਂਡ ਤੇ ਨੌਂ ਦਿਨ ਦੇ ਰਿਮਾਂਡ ਤੇ ਆਰੋਪੀ ਤੁਹਾਡੇ ਕੋਲ ਕੀ ਗੱਲ ਪੁੱਛਗਿੱਛ ਹੋਈ ਹੈ ਜਾਂ ਕੁਝ ਨਵਾਂ ਖੁਲਾਸਾ?
ਦੇਖੋ ਜੀ, ਨੌ ਦਿਨ ਦਾ ਰਿਮਾਂਡ ਜਿਹੜਾ ਹੈਗਾ ਉਹ ਤੁਸੀਂ ਤੁਹਾਨੂੰ ਦੱਸਿਆ ਅਸੀਂ ਹਾਸਲ ਕੀਤਾ ਹੋਇਆ ਪਰਸੋਂ ਦਾ, ਔਰ ਇਹ ਅਸੀਂ ਇਹਦੀ ਸਖਤੀ ਨਾਲ ਜਿਹੜੀ ਇਹਦੀ ਪੁੱਛਗਿੱਛ ਚੱਲ ਰਹੀ ਹੈਗੀ ਆ ਔਰ ਇਹ ਜਿਹੜਾ ਮੈਟਰ ਹੈਗਾ ਇਹ ਪਾਰਟ ਆਫ ਇਨਵੈਸਟੀਗੇਸ਼ਨ ਹੈਗਾ, ਇਹ ਡਿਸਕਲੋਜ਼ ਨਹੀਂ ਕੀਤਾ ਜਾ ਸਕਦਾ। ਔਰ ਫਿਰ ਵੀ ਅਸੀਂ ਅਹ, ਤੁਹਾਨੂੰ ਇਹ ਇੰਨਾ ਕੁ ਅਸੀਂ ਜ਼ਰੂਰ ਕਹਿ ਦੱਸ ਸਕਦੇ ਹਾਂ ਵੀ ਨੌ ਦਿਨ ਦੇ ਰਿਮਾਂਡ ਦੇ ਵਿੱਚ ਅਸੀਂ ਜਿਹੜੀ ਹੈਗੀ ਆ ਵੱਧ ਤੋਂ ਵੱਧ ਜਿਹੜੀ ਹੈ ਇਹਦੇ ਖਿਲਾਫ, ਦੋਸ਼ੀ ਦੇ ਖਿਲਾਫ ਸ਼ਹਾਦਤ ਇਕੱਠੀ ਕਰਾਂਗੇ ਔਰ ਸ਼ਹਾਦਤ ਇਕੱਠੀ ਕਰਕੇ ਜਲਦ ਤੋਂ ਜਲਦ ਜਿਹੜਾ ਹੈਗਾ ਮੁਕੱਦਮਾ ਅਸੀਂ ਮਾਣਯੋਗ ਕੋਰਟ ਵਿੱਚ ਦੇਵਾਂਗੇ।
ਤਾਂ ਬਿਲਕੁਲ ਐ ਸੀਗੇ ਏਡੀਸੀਪੀ ਹਰਿੰਦਰ ਸਿੰਘ ਗਿੱਲ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਕੀ ਹੈ ਡਿਸਮਿਸ ਹੁਣ ਜਿਹੜਾ ਹੈ ਅ, ਕਰ ਦਿੱਤਾ ਹੈਗਾ ਔਰ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਜਿਹੜੇ ਪੀਸੀਆਰ ਦੇ ਵਿਭਾਗ ਦੇ ਜਿਹੜੇ ਅ, ਸੀਗੇ ਮੁਲਾਜ਼ਮ ਦੋ, ਉਹਨਾਂ ਨੂੰ ਵੀ ਜਿਹੜਾ ਕੀ ਹੈ ਸਸਪੈਂਡ ਕਰ ਦਿੱਤਾ, ਤਾਂ ਉਹ ਅਗਲੀ ਜਿਹੜੀ ਡਿਪਾਰਟਮੈਂਟ ਇਨਕੁਆਇਰੀ ਹੈ ਉਹ ਖੋਲ੍ਹ ਦਿੱਤੀ ਗਈ ਹੈ। ਜਲੰਧਰ ਤੋਂ ਸਹਿਜ ਨਜ਼ਰ।